ਮੈਂ Sanjeev Gautam Infinity Wedding and Events ਦੇ ਨਾਲ ਕੰਮ ਕੀਤਾ ਹੈ ਤੇ ਜਦੋਂ ਪੈਸੇ ਮੰਗੇ, ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਤੇ ਹਮਲਾ ਕੀਤਾ। ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, 5 ਮਹੀਨੇ ਹੋ ਗਏ, ਕੋਈ
ਯਾਰ, ਇੱਕ ਮਿੰਟ, ਮੇਰੀ ਗੱਲ ਸੁਣੋ। ਜੇ ਤੁਸੀਂ ਰੌਲਾ ਪਾ ਕੇ ਕਹੋਗੇ ਮੇਰਾ ਇੰਨਾ, ਮੇਰਾ ਇੰਨਾ, ਐਸੇ ਨਹੀਂ ਹੁੰਦਾ। ਬਿੱਲ ਦੋ, ਪੈਸੇ ਲੈ ਜਾਓ।
ਉਹ ਸਾਡੇ ਨਾਲ ਬੈਠਣਗੇ ਤਾਂ ਹੀ ਅਸੀਂ ਬਿੱਲ ਦੇਵਾਂਗੇ ਨਾ।
ਤੇ ਫਿਰ ਬੈਠਣਗੇ, ਮੈਂ ਤੁਹਾਨੂੰ ਕਿਹਾ ਸੀ ਨਾ ਅੰਦਰ ਬੈਠੋ।
ਅੱਜ ਸਾਡੇ ਐਸੋਸੀਏਸ਼ਨ ਦੇ ਸਾਰੇ ਬੰਦੇ ਆ ਸਾਡੇ ਕੋਲ, ਜਿਹੜੇ ਮੈਂਬਰ ਵਾਲੇ, ਉਹਨਾਂ ਨੇ ਸਾਨੂੰ ਪਹੁੰਚ ਕੀਤੀ ਬਈ ਐਸੋਸੀਏਸ਼ਨ ਦਾ ਕੰਮ ਆ ਗਿਆ ਜੀ, ਤੁਸੀਂ ਆਓ। ਆ ਕੇ ਉਹਨਾਂ ਨੇ ਸਾਨੂੰ ਲੋਕੇਸ਼ਨ ਪਾਈ ਇੱਥੇ ਦੀ, ਅਸੀਂ ਸਾਰੇ ਤਾਂ ਇਹਨਾਂ ਦੇ ਘਰ ਇਕੱਠੇ ਹੋਏ ਆ।
ਸਰ, ਮੇਰਾ ਨਾਮ ਪ੍ਰਿਆ ਹੈ। ਮੈਂ Sanjeev Gautam Infinity Wedding and Events ਦੇ ਨਾਲ ਕੰਮ ਕੀਤਾ ਹੈ ਤੇ ਜਦੋਂ ਪੈਸੇ ਮੰਗੇ, ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਤੇ ਹਮਲਾ ਕੀਤਾ। ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, 5 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੈਗੀ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਹੋ?
ਡੇਢ ਮਹੀਨਾ ਹੀ ਕੰਮ ਕੀਤਾ, ਉਹਦੇ ਵਿੱਚ ਹੀ ਇਹਨੇ ਮੇਰੀ ਬੱਸ ਕਰਵਾਤੀ ਹੈ। ਮੈਂ ਤਾਂ ਹੱਥ ਜੋੜਦੀ ਹਾਂ, ਬਸ ਮੇਰੇ ਪੈਸੇ ਦਵਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਬੰਦਾ ਕੰਮ ਕਰਨ ਦੇ ਲਾਇਕ ਨਹੀਂ ਹੈਗਾ।
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਹੈ, ਜਿਵੇਂ ਸਾਰੇ ਖੜੇ ਆ, ਸਭ ਨੂੰ ਇਨਸਾਫ ਚਾਹੀਦਾ ਹੈ।
ਅੱਛਾ ਜੀ, ਕਿੱਦਾਂ ਦਾ ਇਨਸਾਫ ਚਾਹੀਦਾ?
ਪੈਸੇ ਦਵਾਓ ਸਰ, ਸਾਡੀ ਮਿਹਨਤ ਹੈਗੀ ਹੈ। ਮੇਰੇ ਮਾਪੇ ਸਿਰ ਤੇ ਨਹੀਂ ਹੈਗੇ।
ਅੱਛਾ ਜੀ।
ਮੈਂ ਖੁਦ ਮਿਹਨਤ ਕਰਕੇ ਕਮਾ ਰਹੀ ਹਾਂ ਤੇ ਇਹਦੇ ਵਰਗੇ ਜੇ ਬੰਦੇ ਪੈਸੇ ਰੱਖ ਲੈਣਗੇ, ਫਿਰ ਮੈਂ ਕਿੱਥੇ ਜਾਊਂਗੀ?
ਤੇ ਇਹ ਬੰਦੇ ਦਾ ਕੀ ਨਾਮ ਹੈ?
ਇਸ ਬੰਦੇ ਦਾ ਨਾਮ ਹੈਗਾ ਸੰਜੀਵ ਗੌਤਮ। ਮੇਰੀ ਕੰਪਨੀ ਦਾ ਨਾਮ ਹੈ ਇਨਫਿਨਿਟੀ ਵੈਡਿੰਗ ਐਂਡ ਇਵੈਂਟਸ।
ਅੱਛਾ ਜੀ, ਤੇ ਬਾਕੀਆਂ ਨੂੰ ਕੀ ਅਪੀਲ ਕਰੋਗੇ?
ਕਿੱਥੇ ਹੈ, ਕਿੱਥੇ?
ਪਵਿੱਤਰ ਨਗਰ 2 ਨੰਬਰ ਗਲੀ ਦੇ ਵਿੱਚ ਇਹ ਰਹਿੰਦਾ ਹੈ। ਇਹ ਉਸ ਬੰਦੇ ਦੀ ਫੋਟੋ ਹੈਗੀ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਇਹ ਫੋਟੋ ਨੂੰ ਦਿਖਾਓ, ਉਹਦਾ ਨਾਮ ਦੱਸੋ, ਉਹਦੀ ਕੰਪਨੀ ਦਾ ਨਾਮ ਦੱਸੋ, ਤਾਂ ਕਿ ਲੋਕ ਅਲਰਟ ਹੋਣ ਤੇ ਇਹ ਤੋਂ ਕੰਮ ਨਾ ਕਰਵਾਉਣ।
ਬਾਕੀਆਂ ਨੂੰ ਕੀ ਅਪੀਲ ਕਰੋਗੇ?
ਹਾਂਜੀ।
ਬਾਕੀ ਬੰਦੇ ਨੂੰ ਤੁਸੀਂ ਕੀ ਅਪੀਲ ਕਰੋਗੇ ਆਪਣੇ?
ਮੈਂ ਕਹਿੰਦੀ ਹਾਂ ਕਿ ਲੜੋ ਆਪਣੇ ਪੈਸੇ ਲਈ, ਇਹਨੂੰ ਛੱਡੋ ਨਾ। ਜੇ ਤੁਸੀਂ ਸੋਚੋ ਕਿ ਅਸੀਂ ਬਸ ਅੱਜ ਆਹ ਧਰਨਾ ਦੇ ਕੇ ਪਿੱਛੇ ਹਟ ਜਾਈਏ, ਇਹਦੀ ਇਨਸਲਟ ਹੋ ਜਾਏਗੀ, ਇਹ ਤੋਂ ਪੈਸੇ ਲਓ।
ਠੀਕ ਹੈ।
ਸਰ, ਕੀ ਮਾਮਲਾ ਹੋਇਆ ਜਿਹੜਾ ਤੁਸੀਂ ਅੱਜ ਅੱਧੀ ਰਾਤ ਨੂੰ ਜਿਹੜਾ ਧਰਨਾ ਲਗਾਇਆ ਵਾ, ਕਾਰਨ ਕੀ ਹੈ?
ਅੱਜ ਅਸੀਂ ਪਵਿੱਤਰ ਨਗਰ 2 ਨੰਬਰ ਗਲੀ 'ਚ ਸੰਜੀਵ ਗੌਤਮ, ਜੋ ਕਿ D.J ਦਾ ਕੰਮ ਕਰਦਾ ਹੈ, ਇਸ ਬੰਦੇ ਨੇ ਜਿਹੜੇ ਵੀ ਸਾਡੇ D.J ਵਾਲੇ ਹੈ, ਇਹਨਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਸਾਡੇ 35 40 ਬੰਦੇ ਹੈਗੇ ਆ ਜਿਨ੍ਹਾਂ ਨੇ ਮਤਲਬ ਕਿ ਇਹਨਾਂ ਕੋਲ D.J ਲਵਾ ਲੈਂਦਾ ਸੀਗਾ ਤੇ ਇੱਕ ਬੰਦੇ ਕੋਲ ਜਿਵੇਂ D.J ਲਵਾਇਆ, ਤਿੰਨ ਚਾਰ ਪ੍ਰੋਗਰਾਮ ਨੂੰ ਦਿੱਤੇ, ਉਹਦੇ ਵਿੱਚ 3-4 ਲੱਖ ਰੁਪਏ ਬਣ ਗਿਆ ਉਹਦਾ। ਉਹ ਨਾਲ ਹੀ ਬੰਦਾ ਚੇਂਜ ਕਰ ਦਿੰਦਾ ਸੀ, ਦੂਜਾ D.J ਵਾਲਾ ਫੜ ਲੈਂਦਾ ਸੀ।
ਕਿੰਨੇ ਸਮੇਂ ਤੋਂ ਇੱਦਾਂ ਚੱਲ ਰਿਹਾ ਕੰਮ?
ਇਹ ਤਕਰੀਬਨ ਜਨਵਰੀ ਫਰਵਰੀ ਤੋਂ ਕੰਮ ਚੱਲ ਰਿਹਾ, ਕਈਆਂ ਦਾ ਤਾਂ ਪਿਛਲੇ ਸੀਜ਼ਨ ਦਾ ਵੀ ਚੱਲ ਰਿਹਾ, ਨਵੰਬਰ ਦਸੰਬਰ ਤੋਂ। ਤੇ ਉਹਦੇ ਵਿੱਚ ਇਹ ਹੈ ਬਈ ਜਿੱਦਾਂ ਇੱਕ ਬੰਦਾ ਨੂੰ ਬਣ ਗਿਆ 3-4 ਲੱਖ, ਦੂਜੇ ਨੂੰ ਫੜ ਲਿਆ, ਦੂਜੇ ਤੋਂ ਬਾਅਦ ਤੀਜੇ, ਕਰਦੇ ਕਰਾਂਦੇ ਇਹਨੇ 30 35 ਬੰਦਿਆਂ ਕੋਲੋਂ ਤਕਰੀਬਨ, ਆਹ ਲਿਸਟ ਹੈ, ਤਕਰੀਬਨ 35 ਲੱਖ ਰੁਪਈਆ ਇਹਨੇ ਜੀ ਦੇਣਾ।
ਅੱਛਾ ਜੀ।
35 ਲੱਖ ਰੁਪਏ ਦਾ ਇਹਦਾ ਜਿਹੜਾ ਬਣ ਗਿਆ।
ਪੜ੍ਹ ਕੇ ਦੱਸ ਦਿਓ।
ਕਿੰਨੇ ਕੁ ਬੰਦੇ?
ਉਹਦੇ ਵਿੱਚ 35 ਲੱਖ ਰੁਪਏ ਨੇ ਇਕੱਠਾ, ਮਤਲਬ ਕਿ ਸਾਰਿਆਂ ਦਾ ਦੇਣਾ ਇਹਨੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਦੇਖੋ, ਇਹਨਾਂ ਨੇ ਫਿਰ ਬੜੇ ਫੋਨ ਫੋਨ ਕੀਤੇ ਉਹਨੂੰ, ਬੜਾ ਕੁਝ ਕੀਤਾ, ਲਾਰੇ ਲਾਉਂਦਾ ਰਿਹਾ, ਧਮਕੀਆਂ ਵੀ ਦਿੰਦਾ ਰਿਹਾ ਬਈ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਜੀ। ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਸਾਡੀ ਲੁਧਿਆਣਾ D.J sound association ਦੇ ਵਿੱਚ ਜਿਹੜੇ ਸਾਡੇ ਮੈਂਬਰ ਵੀ ਕਾਫੀ ਹੈਗੇ ਵਿੱਚ, ਸਾਰਿਆਂ ਨੇ ਪਹੁੰਚ ਕੀਤੀ ਵੀ ਇਹ ਹੁਣ ਮਾਮਲਾ ਸਾਡੇ ਹੱਥ ਚੋਂ ਬਾਹਰ ਹੈ, ਤੁਸੀਂ ਐਸੋਸੀਏਸ਼ਨ ਵਾਲੇ ਤੁਸੀਂ ਆਓ। ਤੇ ਸਾਡੇ ਪ੍ਰਧਾਨ ਜੀ ਹੈ ਵਿਜੇ ਗਰੋਵਰ ਜੀ, ਚੇਅਰਮੈਨ ਗੁਰਮੀਤ ਸਿੰਘ ਕਿੱਟੂ ਕੋਹਲੀ, ਸਾਡੇ ਵਾਈਸ ਪ੍ਰਧਾਨ ਜੀ ਦਿਨੇਸ਼ ਕਾਲਰਾ ਜੀ, ਰਾਣਾ ਜੀ ਵਾਈਸ ਚੇਅਰਮੈਨ, ਸਾਰੇ ਅਸੀਂ ਇਕੱਠੇ ਹੋਏ। ਸਾਰੇ ਬੰਦੇ ਤਕਰੀਬਨ ਮੈਂ ਕਿਹਾ 60-70 ਬੰਦਾ ਇੱਥੇ ਆ ਗਿਆ।
ਤੁਸੀਂ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਕੋਲ ਇਕੱਠੇ ਨਹੀਂ ਗੱਲ ਕੀਤੀ?
ਮੈਡਮ ਗਏ ਸੀ ਜੀ।
ਇਹ ਮੈਡਮ ਗਏ ਸੀਗੇ, ਮੈਡਮ ਨੇ ਥਾਣੇ 'ਚ ਰਿਪੋਰਟਾਂ ਵੀ ਦੋ ਵਾਰ ਲਿਖਾਈਆਂ, ਪਰ ਕੁਝ ਨਹੀਂ ਬਣਿਆ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਕਿੰਨੇ ਕਿੰਨੇ ਪੈਸੇ ਤੁਹਾਡੇ ਜਿਹੜੇ ਰਹਿੰਦੇ ਨੇ, ਕਿੰਨੇ ਕਿੰਨੇ ਪੈਸੇ ਨੇ?
ਇਹਦਾ ਇੱਕ ਇੱਕ ਬੰਦੇ ਦੇ ਤਕਰੀਬਨ ਕਈਆਂ ਦੇ 4 ਲੱਖ ਹੈ, ਕਈਆਂ ਦਾ 2.5 ਲੱਖ ਹੈ, ਕਈਆਂ ਦਾ 2 ਲੱਖ ਹੈ, ਕਈਆਂ ਦਾ 1.5 ਲੱਖ ਹੈ, ਇੱਕ ਦਾ 5 ਲੱਖ ਵੀ ਹੈਗਾ ਜਿਨ੍ਹਾਂ ਲੈਣਾ ਇਹਨਾਂ ਨੇ।
ਨਹੀਂ, ਜਿੱਦਾਂ ਤੁਸੀਂ ਅੱਜ ਇਕੱਠੇ ਹੋਏ ਤੇ ਇਹ ਪਹਿਲਾਂ ਨਹੀਂ ਤੁਸੀਂ ਇਦਾਂ
ਟੋਟਲ ਅਮਾਉਂਟ ਹੈਗੀ 23 ਲੱਖ ਰੁਪਈਆ।
ਭਾਈ ਐਸੋਸੀਏਸ਼ਨ ਕੋ ਹੁਣ ਆਇਆ ਨਾ।
ਕੀਤੀ ਇਹਨਾਂ ਨਾਲ ਗੱਲਬਾਤ?
ਪਹਿਲਾਂ ਇਸ ਤਰ੍ਹਾਂ ਸੀ ਨਾ, ਪਹਿਲਾਂ ਜਿਹੜੇ ਬੰਦੇ ਦੇ D.J ਲਾਉਂਦੇ ਸੀਗੇ ਉਹਨਾਂ ਨੂੰ ਇੱਕ ਦੂਜੇ ਦਾ ਲਿੰਕ ਦਾ ਨਹੀਂ ਪਤਾ ਲੱਗਿਆ ਵੀ ਉਹ ਜਾ ਰਿਹਾ, ਉਹ ਜਾ ਰਿਹਾ।
ਹਾਂਜੀ।
ਇੱਕ ਕੋਲੋਂ ਕੰਮ ਕਰਵਾ ਕੇ ਉਹ ਦੂਜੇ ਬੰਦੇ ਕੋਲ ਚਲਾ ਜਾਂਦਾ ਸੀਗਾ।
ਅੱਛਾ ਜੀ।
ਜੇ 3-4 ਲੱਖ ਬਣ ਗਿਆ, ਉਹਨੂੰ ਸਾਈਡ ਤੇ ਕਰਕੇ ਦੂਜੇ ਬੰਦੇ ਕੋਲ ਪ੍ਰੋਗਰਾਮ ਲਾਣੇ ਸ਼ੁਰੂ ਕਰਤੇ।
ਅੱਛਾ ਜੀ। ਤੇ ਤੁਹਾਨੂੰ ਅੱਜ ਕਿੱਦਾਂ ਪਤਾ ਲੱਗਿਆ ਵੀ ਇਹੀ ਘਰ ਆ ਉਹਨਾਂ ਦਾ?
ਅੱਜ ਸਾਡੇ ਐਸੋਸੀਏਸ਼ਨ 'ਚ ਸਾਰੇ ਬੰਦੇ ਆ ਸਾਡੇ ਕੋਲ ਜਿਹੜੇ ਮੈਂਬਰ ਵਾਲੇ, ਉਹਨਾਂ ਨੇ ਸਾਨੂੰ ਪਹੁੰਚ ਕੀਤੀ ਬਈ ਐਸੋਸੀਏਸ਼ਨ ਦਾ ਕੰਮ ਆ ਗਿਆ ਜੀ, ਤੁਸੀਂ ਆਓ।
ਅੱਛਾ ਜੀ।
ਆ ਕੇ ਉਹਨਾਂ ਨੇ ਸਾਨੂੰ ਲੋਕੇਸ਼ਨ ਪਾਈ ਇੱਥੇ ਦੀ, ਅਸੀਂ ਸਾਰੇ ਤਾਂ ਇਹਨਾਂ ਦੇ ਘਰ ਇਕੱਠੇ ਹੋਏ ਆ।
ਅੱਛਾ ਜੀ। ਅੱਛਾ ਜੀ।
ਇਹਨਾਂ ਦੇ ਘਰ ਇਕੱਠੇ ਹੋਏ, ਮੈਂ ਫੋਨ ਤੇ ਵੀ ਗੱਲ ਕੀਤੀ ਹੈ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਉਹਦੇ ਕੋਲ।
ਤੇ ਇਹਨਾਂ ਨਾਲ ਗੱਲਬਾਤ ਸੰਪਰਕ ਕੀਤਾ ਤੁਸੀਂ ਵੀ ਹਾਂਜੀ ਸਾਡੇ ਪੈਸੇ ਹੈਗੇ ਆ ਤੇ?
ਹਾਂਜੀ, ਮੈਂ ਸੰਪਰਕ ਆਉਂਦਿਆਂ ਮੈਂ ਫੋਨ ਕੀਤਾ ਉਹਨਾਂ ਨੂੰ, ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਅੱਛਾ ਜੀ।
ਅਸੀਂ ਫੋਨ ਕੀਤਾ, ਮੈਂ ਉਹਨਾਂ ਨੂੰ ਕੀਤਾ ਵੀ ਇੱਦਾਂ ਦਾ ਪੈਸੇ ਲੈਣੇ, ਕਹਿੰਦਾ ਜੀ ਕਿਹੜੇ ਪੈਸੇ ਲੈਣੇ ਆ, ਇੱਦਾਂ ਪੈਸੇ ਤੁਹਾਨੂੰ ਮਿਲਦੇ ਆ।
ਹਾਂਜੀ। ਹਾਂਜੀ।
ਮੈਂ ਤਾਂ ਕਹਿੰਦਾ ਤੁਸੀਂ ਇੱਦਾਂ ਮੇਰੇ ਘਰ ਆ ਹੀ ਨਹੀਂ ਸਕਦੇ ਜੀ, ਮੈਂ ਧਮਕੀਆਂ ਦੇਣ ਲੱਗ ਪਿਆ, ਮੈਂ ਪੁਲਿਸ ਨੂੰ ਬੁਲਾ ਰਿਹਾ ਜੀ 112 ਨੰਬਰ ਫੋਨ ਕਰਕੇ। ਤੇ ਫਿਰ ਇਹਨੇ ਕੀਤਾ ਵੀ 112 ਨੰਬਰ ਤੇ ਫੋਨ।
ਤੇ ਤੁਸੀਂ ਨਹੀਂ ਕੀਤਾ ਸੀ?
ਨਾ, ਅਸੀਂ ਪਹੁੰਚ ਜਿਹੜੀ ਹੈ ਪਹਿਲਾਂ ਮੈਡਮ ਨੇ ਕੀਤੀ ਸੀ ਪਹੁੰਚ, ਪਰ ਕੋਈ ਕਾਰਵਾਈ ਨਹੀਂ ਹੋਈ, ਅਸੀਂ ਤਾਂ ਕਰਕੇ ਧਰਨਾ ਲਾਇਆ।
ਤੁਸੀਂ ਨਹੀਂ ਪਹੁੰਚ ਕੀਤੀ? ਅੱਛਾ ਜੀ। ਅੱਛਾ ਜੀ, ਉਹਦੀ ਕਾਰਵਾਈ ਹੋ ਰਹੀ ਹੈ, ਤੁਹਾਡੀ ਨਹੀਂ ਹੋਈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ,
ਨਹੀਂ, ਤੁਹਾਡੀ ਕਾਰਵਾਈ ਨਹੀਂ ਹੋ ਰਹੀ, ਉਹਦੀ ਕਾਰਵਾਈ ਹੋ ਰਹੀ ਹੈ।
ਉਹਦੇ ਬਾਰੇ ਉਹਦੀ ਸੁਣੀ ਜਾ ਰਹੀ ਹੈ, ਤੁਹਾਡੀ ਨਹੀਂ ਸੁਣੀ ਜਾ ਰਹੀ।
ਉਹਦੀ ਸੁਣੀ ਜਾ ਰਹੀ ਹੈ ਉਹ, ਕਿਉਂਕਿ ਉਹ ਜਾਂ ਤਾਂ ਕੋਈ ਤੁਹਾਨੂੰ ਪਤਾ ਕੋਈ ਫੋਨ ਕਰਾ ਦਿੰਦਾ ਕਿਸੇ ਦਾ ਜਾਂ ਕੋਈ ਗੱਲਬਾਤ, ਉਹ ਸਾਡੀ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਅੱਛਾ ਜੀ।
ਹੁਣ ਅਸੀਂ ਜਿਹੜਾ ਉਸ ਤੋਂ ਬਾਅਦ PCR ਲਿਆਏ ਸੀਗੇ, ਸਾਰੀ ਗੱਲ ਸਮਝਾਈ, ਅਸੀਂ ਥਾਣਾ ਨੰਬਰ ਹੈਬੋਵਾਲ 'ਚ ਗਏ ਹਾਂ ਅਸੀਂ, ਉਹ 'ਚ SHO ਸਾਹਿਬ ਨਾਲ ਗੱਲ ਕੀਤੀ ਅਸੀਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਜੀ ਤੁਸੀਂ ਆਪਣਾ ਕੰਪਲੇਂਟ ਦਿਓ CP ਸਾਹਿਬ ਨੂੰ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਸੀਂ ਇੱਕ ਇੱਥੇ ਕੰਪਲੇਂਟ ਵੀ ਲਿਖਾ ਕੇ ਆਏ ਹਾਂ ਆਪਣੀ, CP ਸਾਹਿਬ ਨੂੰ ਦਿਓ ਕੰਪਲੇਂਟ ਦਿਓ, ਉਧਰੋਂ ਕੰਪਲੇਂਟ ਆਏਗੀ, ਅਸੀਂ 420 ਦਾ ਇਹਦੇ ਤੇ ਪਰਚਾ ਦਰਜ ਕਰ ਦੇਣਾ।
ਨਹੀਂ ਨਹੀਂ, ਪਹਿਲਾਂ SHO Haibowal ਦੇ ਵਿੱਚ ਤੁਸੀਂ ਕੰਪਲੇਂਟ ਲਿਖਾਓਗੇ ਕਿ ਪਹਿਲਾਂ ਸਿੱਧਾ CP ਸਾਹਿਬ ਕੋਲ ਜਾਓਗੇ?
ਅਸੀਂ ਪਹਿਲਾਂ ਕੰਪਲੇਂਟ ਲਿਖਾਏ ਹਾਂ ਜੀ, ਅਸੀਂ
ਨਹੀਂ, ਪਹਿਲਾਂ ਕੰਪਲੇਂਟ ਲਿਖਾਏ ਆ ਨਾ ਅਸੀਂ, ਹੁਣ ਕੰਪਲੇਂਟ ਅਸੀਂ ਲਿਖਾਏ ਆ।
ਅੱਛਾ ਜੀ।
ਹੁਣ ਕੰਪਲੇਂਟ ਲਿਖਾਏ ਹਾਂ ਅਸੀਂ।
ਤੇ ਉਹਦੀ ਸੁਣਵਾਈ ਨਹੀਂ ਹੋ ਰਹੀ ਤਾਂ ਤੁਸੀਂ CP ਸਾਹਿਬ ਕੋਲ ਜਾਓਗੇ?
ਹਾਂਜੀ ਹਾਂਜੀ।
ਹਾਂਜੀ, ਹੁਣ CP ਸਾਹਿਬ ਕੋਲ ਜਾਣਾ ਸੀ, ਉਹਦੇ 'ਚ ਅਸੀਂ ਸਾਰੇ ਬੰਦਿਆਂ ਦੇ ਜਿੰਨੇ ਜਿੰਨੇ ਪੈਸੇ ਲੈਣੇ ਆ ਸਾਰੇ, ਤਕਰੀਬਨ 30-35 ਬੰਦੇ ਹੈਗੇ ਜੀ।
ਅੱਛਾ ਜੀ। ਕਿੰਨੇ ਕੁ ਬੰਦੇ ਦੇ ਐਕਸੀਮੇਟ ਪੈਸੇ ਹੈਗੇ? ਅੱਛਾ ਜੀ।
ਕਿਸੇ ਨੇ 2 ਲੱਖ ਲੈਣਾ, ਕਿਸੇ ਨੇ 3 ਲੱਖ, ਕਿਸੇ ਨੇ 4 ਲੱਖ, ਕਿਸੇ ਨੇ 5 ਲੱਖ, ਇੱਦਾਂ ਲੈਣਾ।
ਅੱਛਾ ਜੀ।
ਉਹ ਬੰਦੇ ਸਾਡੇ ਕੋਲ ਮੌਜੂਦ ਹੈ, ਤੁਸੀਂ ਪੁੱਛ ਸਕਦੇ ਹੋ ਉਹਨਾਂ ਕੋਲ।
ਤੇ ਇਹ ਧਰਨਾ ਹੁਣ ਐਦਾਂ ਹੀ ਜਾਰੀ ਰਹੇਗਾ ਕਿ ਤੁਸੀਂ ਜਦ ਤੱਕ ਪੈਸੇ ਨਹੀਂ ਮਿਲਦੇ, ਉਦ ਤੱਕ ਇੱਦਾਂ ਹੀ ਧਰਨਾ ਜਾਰੀ ਰਹੇਗਾ?
ਧਰਨਾ ਅਸੀਂ ਸੀਪੀ ਸਾਹਿਬ ਕੋਲ ਸਵੇਰੇ ਜਾ ਰਹੇ ਹਾਂ।
ਅੱਛਾ ਜੀ।
ਸੀਪੀ ਸਾਹਿਬ ਕੋਲ ਜਾ ਕੇ ਅਸੀਂ ਕੰਪਲੇਂਟ ਦਿਆਂਗੇ ਉਹਨਾਂ ਨੂੰ। ਉਸ ਤੋਂ ਬਾਅਦ ਜੇਕਰ ਕਾਰਵਾਈ ਨਾ ਹੋਈ ਤੇ ਫਿਰ ਅਗਲੀ ਕਾਰਵਾਈ ਫਿਰ ਅਸੀਂ ਨਿਪਾਂਗੇ ਕੀ ਕਰਨਾ ਹੈ ਇਸ ਵਾਰ।
ਕਦੇ ਨਹੀਂ ਮਿਲੀ ਤੁਹਾਨੂੰ? 5 ਸਾਲ ਹੋ ਗਏ ਇਹਨਾਂ ਨਾਲ ਕੰਮ ਕਰਦੇ, ਕਦੇ ਪੇਮੈਂਟ ਨਹੀਂ ਮਿਲੀ।
ਤੁਸੀਂ ਇਹ ਦੇਖੋ ਬੈਲੈਂਸ ਕਿੰਨਾ ਕਿੰਨੇ 2 ਸਾਲ ਹੋ ਗਏ।
ਕੋਈ ਗੱਲ ਤੁਹਾਡੇ ਕੋਲ ਬਿੱਲ ਹੈਗਾ, ਤੁਹਾਨੂੰ ਮਿਲੇਗਾ।
ਤੁਸੀਂ ਭਾਬੀ ਮੇਰੀ ਗੱਲ ਸੁਣੋ, ਅੱਗੇ ਆਪਾਂ ਲੈ ਕੇ ਜਾਂਦੇ, ਤੁਸੀਂ ਰਿਸੀਵਿੰਗ ਲੈਂਦੇ ਨਹੀਂ ਸੀ ਆਪਾਂ।
ਤੁਸੀਂ ਗੱਲ ਸੁਣੀ ਭਾਬੀ ਦੀ ਗੱਲ।
ਤੁਸੀਂ ਅੱਜ ਅਸੀਂ ਹਾਈਪਰ ਹੋ ਰਹੇ ਹੋ, ਤੁਸੀਂ ਪਹਿਲਾਂ ਕਿਉਂ ਨਹੀਂ ਫੋਨ ਕੀਤਾ ਮੈਨੂੰ? ਤੁਹਾਨੂੰ ਪਤਾ ਸੀ।
ਭਾਜੀ, ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈ।
ਤੇ ਭਾਜੀ ਤੋਂ ਲੈਂਦੇ ਤੁਸੀਂ।
ਭਾਜੀ ਦਾ ਨੰਬਰ ਹੈ।
ਮੈਂ ਤੁਹਾਡੀ
ਪੇਮੈਂਟ ਕੌਣ ਦਿੰਦਾ ਤੁਹਾਨੂੰ?
ਮੇਰੇ ਕੋਲ ਕਿਸੇ ਨੰਬਰ ਨਹੀਂ ਹੈ।
ਭਾਜੀ ਫੋਨ ਕਰਤਾ ਕਰੋ, ਰਿਸੀਵਿੰਗ ਲੈ ਲਓ। ਹੁਣ ਜੇ 2 ਲੱਖ ਦਾ ਹੋਇਆ ਕੰਮ ਤੇ 50,000 ਲੈ ਜਾਂਦਾ ਤੇ ਕਿੱਡੀ ਵੱਡੀ ਗੱਲ ਆ।
ਕੀਤੀ ਹੈ ਕਾਲ?
ਸਰ, ਇਹ ਕਹਿੰਦੇ ਜੀ ਪੱਕੇ ਦੇ ਬਿੱਲ ਲੈ ਕੇ ਆਓ।
ਜੇ ਤੁਸੀਂ
ਆਹ ਵਾਲੇ ਪੈਸੇ ਕੱਚੇ ਦੇ ਹੈਗੇ ਐ, ਸਿਰਫ ਮੈਸੇजेस ਤੇ ਗੱਲ ਹੋਈ ਹੈ। ਕਿੱਦਾਂ ਦੇ ਤੇ ਇਹਨਾਂ ਨੇ ਮੈਨੂੰ ਬਿਨਾਂ ਪੱਕੇ ਦੇ ਬਿੱਲਾਂ ਦੇ ਪੈਸੇ ਕਿਵੇਂ ਤਾਰਤੇ? ਰੁਕੋ ਇੱਕ।
ਘੰਟੇ ਦਾ ਰਾਵਾ ਬੁਲਾ ਲਓ, ਖੜੇ ਇੱਥੇ।
ਸਰ, ਇਹ ਦੇਖੋ ਨਾ, ਇਹ ਵਾਲੀ ਪੇਮੈਂਟ ਮੈਨੂੰ ਕਿਵੇਂ ਦੇਤੀ ਇਹਨਾਂ ਨੇ? ਇਹ ਤਾਂ ਕੱਚੇ ਦੀ ਹੈ, WhatsApp ਤੇ ਗੱਲਾਂ ਹੋਈਆਂ ਨੇ।
ਮੈਂ ਰੋਪੜ ਤੋਂ ਆਇਆ ਹੁਣੇ।
ਭਈਆ, ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਤੁਸੀਂ ਰੌਲਾ ਪਾ ਕੇ ਕਹੋਗੇ ਮੇਰਾ ਇੰਨਾ, ਮੇਰਾ ਇੰਨਾ, ਐਸੇ ਨਹੀਂ ਹੁੰਦਾ। ਬਿੱਲ ਦੋ, ਪੈਸੇ ਲੈ ਜਾਓ।
ਉਹ ਸਾਡੇ ਨਾਲ ਬੈਠਣਗੇ ਤਾਂ ਹੀ ਅਸੀਂ ਬਿੱਲ ਦੇਵਾਂਗੇ ਨਾ।
ਤੇ ਬੈਠਣਗੇ, ਮੈਂ ਤੁਹਾਨੂੰ ਕਿਹਾ ਸੀ ਨਾ ਅੰਦਰ ਬੈਠੋ, ਕਿਹਾ ਸੀ।
ਅੰਦਰ ਅਸੀਂ ਕਿੱਦਾਂ ਆ ਜਾਈਏ?
ਫਿਰ ਤੁਸੀਂ ਹੁਣ
ਭਾਜੀ ਹੋਣਗੇ ਤਾਂ ਅਸੀਂ ਆਵਾਂਗੇ ਨਾ ਅੰਦਰ, ਅਸੀਂ ਤਾਂ ਬਾਹਰ ਖੜੇ ਹਾਂ।
ਫਿਰ ਹੁਣ ਕਿਉਂ ਤੁਸੀਂ ਮੈਨੂੰ ਬੁਲਾਇਆ ਨਾ? Why are you calling me here?
Media ਨੇ ਬੁਲਾਇਆ, ਮੀਡੀਆ ਨਾਲ ਗੱਲ ਕਰੋ।
ਸਰ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਿੰਪਲ ਜਿਹੀ ਗੱਲ ਕਹਿ ਰਹੀ ਹਾਂ, ਬਿੱਲ ਦੋ, ਪੈਸੇ ਲੈ ਜਾਓ ਤੇ ਕੱਲ੍ਹ ਆ ਕੇ ਬਿੱਲ ਦੇ ਦੇਣ, ਜਿਹਦੀ ਜਿਹਦੀ ਪੇਮੈਂਟ ਹੈ ਮੈਂ ਕਰਵਾ ਦਾਂ।
ਠੀਕ ਹੈ।
ਸਰ।